ਸਤਿ ਸ਼੍ਰੀ ਅਕਾਲ ਦੋਸਤੋ, ਅਤੇ Punjabi FactoPedia ਤੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ। ਅੱਜ ਸਾਡਾ ਦਿਲ ਬਹੁਤ ਭਾਰੀ ਹੈ ਅਤੇ ਸ਼ਾਇਦ ਸ਼ਬਦ ਉਹ ਬਿਆਨ ਨਾ ਕਰ ਸਕਣ ਜੋ ਅਸੀਂ ਮਹਿਸੂਸ ਕਰ ਰਹੇ ਹਾਂ। ਅੱਜ ਅਸੀਂ ਸਿਰਫ ਇੱਕ ਕਹਾਣੀ ਨਹੀਂ, ਸਗੋਂ ਇੱਕ ਯੁੱਗ ਦੇ ਅੰਤ ਦੀ ਗੱਲ ਕਰਨ ਜਾ ਰਹੇ ਹਾਂ। ਇੱਕ ਅਜਿਹੀ ਸ਼ਖਸੀਅਤ ਦੀ ਕਹਾਣੀ ਜਿਸ ਨੇ ਉਮਰ ਨੂੰ ਸਿਰਫ ਇੱਕ ਨੰਬਰ ਸਾਬਿਤ ਕਰ ਦਿੱਤਾ ਹੈ ਅਤੇ ਮਨੁੱਖੀ ਹਿੰਮਤ ਦੀਆਂ ਹੱਦਾਂ ਨੂੰ ਮੁੜ ਪਰਿਭਾਸ਼ਿਤ ਕੀਤਾ। ਅਸੀਂ ਗੱਲ ਕਰ ਰਹੇ ਹਾਂ ਸਰਦਾਰ ਫੌਜਾ ਸਿੰਘ ਜੀ ਦੀ, ਜਿਨ੍ਹਾਂ ਨੂੰ ਦੁਨੀਆ Turbaned Tornado ਯਾਨੀ ਪੱਗ ਵਾਲਾ ਤੂਫਾਨ ਕਹਿੰਦੀ ਸੀ। 14 ਜੁਲਾਈ 2025 ਇਹ ਉਹ ਕਾਲੀ ਤਾਰੀਖ ਹੈ ਜਦੋਂ ਜਲੰਧਰ ਵਿੱਚ ਹੋਏ ਇੱਕ ਦਰਦਨਾਕ ਸੜਕ ਹਾਦਸੇ ਨੇ ਸਾਡੇ ਸਾਰਿਆਂ ਕੋਲੋਂ ਸਾਡਾ ਉਹ ਹੀਰਾ ਖੋਹ ਲਿਆ ਜਿਸ ਨੇ 114 ਸਾਲਾਂ ਤੱਕ ਦੁਨੀਆ ਨੂੰ ਚਮਕਾਇਆ। ਇਹ ਖਬਰ ਸਿਰਫ ਪੰਜਾਬ ਜਾਂ ਭਾਰਤ ਲਈ ਹੀ ਨਹੀਂ, ਸਗੋਂ ਪੂਰੀ ਦੁਨੀਆ ਲਈ ਇੱਕ ਸਦਮਾ ਸੀ। ਉਹ ਇਨਸਾਨ ਜਿਸ ਨੇ 100 ਸਾਲ ਦੀ ਉਮਰ ਵਿੱਚ ਮੈਰਾਥਨ ਦੌੜ ਕੇ ਬਣਾਇਆ, ਉਹ ਇਨਸਾਨ ਜਿਸ ਦੀ ਜ਼ਿੰਦਾ ਦਿਲੀ ਦੇਖ ਕੇ ਨੌਜਵਾਨ ਵੀ ਸ਼ਰਮਾ ਜਾਂਦੇ ਸਨ, ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਪਰ ਸਵਾਲ ਇਹ ਹੈ ਕਿ ਫੌਜਾ ਸਿੰਘ ਸਿਰਫ ਇੱਕ ਦੌੜਾਕ ਸਨ? ਨਹੀਂ, ਉਹ ਇੱਕ ਵਿਚਾਰ ਸਨ, ਇੱਕ ਉਮੀਦ ਸਨ, ਇੱਕ ਜਿਉਂਦੀ ਜਾਗਦੀ ਪ੍ਰੇਰਨਾ ਸਨ। ਇਸ ਵੀਡੀਓ ਵਿੱਚ ਅਸੀਂ ਸਿਰਫ ਉਹਨਾਂ ਦੀ ਮੌਤ ਤੇ ਸੋਗ ਨਹੀਂ ਮਨਾਵਾਂਗੇ, ਬਲਕਿ ਉਹਨਾਂ ਦੇ ਉਸ ਸ਼ਾਨਦਾਰ ਜੀਵਨ ਦਾ ਜਸ਼ਨ ਮਨਾਵਾਂਗੇ ਜਿਸ ਨੇ ਕਰੋੜਾਂ ਲੋਕਾਂ ਨੂੰ ਜਿਉਣ ਦਾ ਨਵਾਂ ਮਕਸਦ ਦਿੱਤਾ। ਪਰ 114 ਸਾਲ ਪਹਿਲਾਂ ਜਦੋਂ ਇਸ ਕਹਾਣੀ ਦੀ ਸ਼ੁਰੂਆਤ ਹੋਈ ਸੀ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਕਮਜ਼ੋਰ ਲੱਤਾਂ ਵਾਲਾ ਇੱਕ ਬੱਚਾ ਇੱਕ ਦਿਨ ਦੁਨੀਆ ਤੇ ਰਾਜ ਕਰੇਗਾ। ਆਓ ਚੱਲੀਏ ਸਮੇਂ ਵਿੱਚ ਪਿੱਛੇ। ਇਹ ਕਹਾਣੀ ਸ਼ੁਰੂ ਹੁੰਦੀ ਹੈ 1 ਅਪ੍ਰੈਲ 1911 ਨੂੰ ਅਣਵੰਡੇ ਪੰਜਾਬ ਦੇ ਪਿੰਡ ਬਿਆਸ ਵਿੱਚ। ਇਹ ਉਹ ਸਮਾਂ ਸੀ ਜਦੋਂ ਭਾਰਤ ਤੇ ਬ੍ਰਿਟਿਸ਼ ਰਾਜ ਸੀ ਅਤੇ ਜ਼ਿੰਦਗੀ ਬਹੁਤ ਸਾਦੀ ਪਰ ਔਖੀ ਸੀ। ਇਸ ਮਾਹੌਲ ਵਿੱਚ ਫੌਜਾ ਸਿੰਘ ਦਾ ਜਨਮ ਹੋਇਆ, ਪਰ ਉਹਨਾਂ ਦਾ ਬਚਪਨ ਆਮ ਬੱਚਿਆਂ ਵਰਗਾ ਨਹੀਂ ਸੀ। ਕੁਦਰਤ ਸ਼ਾਇਦ ਉਹਨਾਂ ਦੀ ਪ੍ਰੀਖਿਆ ਲੈ ਰਹੀ ਸੀ। ਫੌਜਾ ਸਿੰਘ ਦੀਆਂ ਲੱਤਾਂ ਇੰਨੀਆਂ ਕਮਜ਼ੋਰ ਸਨ ਕਿ ਉਹ 5 ਸਾਲ ਦੀ ਉਮਰ ਤੱਕ ਆਪਣੇ ਪੈਰਾਂ ਤੇ ਸਹੀ ਤਰ੍ਹਾਂ ਚੱਲ ਵੀ ਨਹੀਂ ਸਕੇ। ਪਿੰਡ ਦੇ ਲੋਕ ਉਹਨਾਂ ਨੂੰ ਡੰਡਾ ਕਹਿ ਕੇ ਛੇੜਦੇ ਸਨ ਕਿਉਂਕਿ ਉਹ ਸੋਟੀ ਦੇ ਸਹਾਰੇ ਤੁਰਦੇ ਸਨ। ਕੌਣ ਕਲਪਨਾ ਕਰ ਸਕਦਾ ਸੀ ਕਿ ਜਿਸ ਬੱਚੇ ਨੂੰ ਉਸਦੇ ਪੈਰਾਂ ਨੇ ਸਹਾਰਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਉਹੀ ਪੈਰ ਇੱਕ ਦਿਨ ਇਤਿਹਾਸ ਦੇ ਪੰਨਿਆਂ ਤੇ ਅਮਰ ਹੋ ਜਾਣਗੇ। ਉਹਨਾਂ ਦਾ ਪਰਿਵਾਰ ਇੱਕ ਕਿਸਾਨ ਪਰਿਵਾਰ ਸੀ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਖੇਤੀਬਾੜੀ ਕਰਦਿਆਂ ਅਤੇ ਇੱਕ ਸਧਾਰਨ ਗ੍ਰਹਿਸਥੀ ਜੀਵਨ ਬਤੀਤ ਕਰਦਿਆਂ ਲੰਘਾਇਆ। ਉਹਨਾਂ ਨੇ ਕਦੇ ਵੀ ਜਵਾਨੀ ਵਿੱਚ ਦੌੜ ਬਾਰੇ ਨਹੀਂ ਸੋਚਿਆ ਸੀ। ਉਹਨਾਂ ਦੀ ਦੁਨੀਆ ਆਪਣੇ ਖੇਤਾਂ, ਆਪਣੇ ਪਰਿਵਾਰ ਅਤੇ ਆਪਣੇ ਪਿੰਡ ਤੱਕ ਹੀ ਸੀਮਿਤ ਸੀ। ਉਹ ਇੱਕ ਖੁਸ਼ਹਾਲ ਜ਼ਿੰਦਗੀ ਜੀ ਰਹੇ ਸਨ, ਪਰ ਕਿਸਮਤ ਨੇ ਉਹਨਾਂ ਲਈ ਕੁਝ ਹੋਰ ਹੀ ਲਿਖਿਆ ਸੀ। ਇੱਕ ਅਜਿਹਾ ਮੋੜ ਆਉਣ ਵਾਲਾ ਸੀ ਜੋ ਉਹਨਾਂ ਦੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਇੱਕ ਅਜਿਹਾ ਦੁਖਾਂਤ ਜੋ ਉਹਨਾਂ ਨੂੰ ਇੱਕ ਨਵੇਂ ਰਾਹ ਤੇ ਤੋਰ ਦੇਵੇਗਾ, ਦੌੜਨ ਦੇ ਰਾਹ ਤੇ। ਇਹ ਉਹ ਸਮਾਂ ਸੀ ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੱਕ ਤੂਫਾਨ ਚੁੱਪਚਾਪ ਉਹਨਾਂ ਵੱਲ ਵਧ ਰਿਹਾ ਸੀ। ਖੁਸ਼ੀਆਂ ਨਾਲ ਭਰੀ ਜ਼ਿੰਦਗੀ ਤੇ ਦੁੱਖਾਂ ਦਾ ਪਹਾੜ ਕਿਵੇਂ ਟੁੱਟਿਆ? ਕਿਹੜੀ ਘਟਨਾ ਸੀ ਜਿਸ ਨੇ ਇੱਕ 81 ਸਾਲ ਦੇ ਬਜ਼ੁਰਗ ਨੂੰ ਜੁੱਤੀਆਂ ਪਾ ਕੇ ਸੜਕ ਤੇ ਦੌੜਨ ਲਈ ਮਜਬੂਰ ਕਰ ਦਿੱਤਾ? 1990 ਦੇ ਦਹਾਕੇ ਵਿੱਚ ਫੌਜਾ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਤੋਂ ਵੱਧ ਬਹੁਤ ਦੋ ਵੱਡੇ ਦੁਖਾਂਤ ਵਾਪਰੇ। ਪਹਿਲਾਂ 1992 ਵਿੱਚ ਉਹਨਾਂ ਦੀ ਪਤਨੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ।
ਇਹ ਉਹਨਾਂ ਲਈ ਇੱਕ ਬਹੁਤ ਵੱਡਾ ਸਦਮਾ ਸੀ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ। ਪਰ ਅਸਲੀ ਝਟਕਾ 1994 ਵਿੱਚ ਲੱਗਾ, ਜਦੋਂ ਉਹਨਾਂ ਦੇ ਪੰਜਵੇਂ ਪੁੱਤਰ ਕੁਲਦੀਪ ਸਿੰਘ ਦੀ ਇੱਕ ਨਿਰਮਾਣ ਸਾਈਟ 'ਤੇ ਹੋਏ ਹਾਦਸੇ ਵਿੱਚ ਮੌਤ ਹੋ ਗਈ। ਇਹ ਦਰਦ ਅਸਹਿ ਸੀ। ਫੌਜਾ ਸਿੰਘ ਜੀ ਪੂਰੀ ਤਰ੍ਹਾਂ ਟੁੱਟ ਗਏ। ਜਿਸ ਪੁੱਤ ਨੂੰ ਉਹਨਾਂ ਨੇ ਆਪਣੀਆਂ ਅੱਖਾਂ ਸਾਹਮਣੇ ਵੱਡਾ ਹੁੰਦਾ ਵੇਖਿਆ ਸੀ, ਉਸ ਦੀ ਮ੍ਰਿਤਕ ਦੇਹ ਨੂੰ ਦੇਖਣਾ ਕਿਸੇ ਵੀ ਪਿਤਾ ਲਈ ਨਰਕ ਤੋਂ ਘੱਟ ਨਹੀਂ ਹੁੰਦਾ। ਉਹ ਡੂੰਘੇ ਡਿਪਰੈਸ਼ਨ ਵਿੱਚ ਚਲੇ ਗਏ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਜ਼ਿੰਦਗੀ ਖਤਮ ਹੋ ਗਈ ਹੈ। ਇਸੇ ਦੁੱਖ ਅਤੇ ਇਕੱਲਤਾ ਤੋਂ ਬਾਹਰ ਨਿਕਲਣ ਲਈ ਉਹ ਆਪਣੇ ਬਾਕੀ ਪੁੱਤਰਾਂ ਕੋਲ ਲੰਡਨ, ਇੰਗਲੈਂਡ ਚਲੇ ਗਏ। ਪਰ ਨਵੀਂ ਥਾਂ 'ਤੇ ਵੀ ਉਹਨਾਂ ਦਾ ਮਨ ਨਹੀਂ ਲੱਗ ਰਿਹਾ ਸੀ। ਉਹ ਘੰਟਿਆਂ ਬੱਧੀ ਚੁੱਪਚਾਪ ਬੈਠੇ ਰਹਿੰਦੇ ਸਨ। ਪਰ ਇੱਕ ਦਿਨ ਆਪਣੇ ਦੁੱਖ ਨੂੰ, ਆਪਣੇ ਗੁੱਸੇ ਨੂੰ, ਆਪਣੀ ਨਿਰਾਸ਼ਾ ਨੂੰ ਇੱਕ ਦਿਸ਼ਾ ਦੇਣ ਲਈ ਉਹਨਾਂ ਨੇ ਉਹ ਕੀਤਾ ਜੋ ਉਹ ਜਵਾਨੀ ਵਿੱਚ ਥੋੜ੍ਹਾ ਬਹੁਤ ਕਰਦੇ ਸਨ: ਦੌੜਨਾ। 81 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਪੁਰਾਣੇ ਜੌਗਿੰਗ ਸ਼ੂਜ਼ ਪਾਏ ਅਤੇ ਲੰਡਨ ਦੀਆਂ ਸੜਕਾਂ 'ਤੇ ਦੌੜਨਾ ਸ਼ੁਰੂ ਕਰ ਦਿੱਤਾ। ਇਹ ਸਿਰਫ਼ ਇੱਕ ਕਸਰਤ ਨਹੀਂ ਸੀ, ਇਹ ਇੱਕ ਥੈਰੇਪੀ ਸੀ, ਆਪਣੇ ਅੰਦਰ ਦੇ ਦਰਦ ਨੂੰ ਬਾਹਰ ਕੱਢਣ ਦਾ ਇੱਕ ਤਰੀਕਾ ਸੀ। ਹਰ ਕਦਮ ਜੋ ਉਹ ਚੁੱਕਦੇ ਸਨ, ਉਹ ਆਪਣੇ ਦੁੱਖਾਂ ਤੋਂ ਦੂਰ ਜਾ ਰਹੇ ਸਨ ਅਤੇ ਇੱਕ ਨਵੇਂ ਮਕਸਦ ਦੇ ਨੇੜੇ ਆ ਰਹੇ ਸਨ। ਪਰ ਸਿਰਫ਼ ਪਾਰਕ ਵਿੱਚ ਦੌੜਨ ਅਤੇ ਦੁਨੀਆ ਦੀ ਸਭ ਤੋਂ ਔਖੀ ਦੌੜ ਮੈਰਾਥਨ ਵਿੱਚ ਹਿੱਸਾ ਲੈਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਫੌਜਾ ਸਿੰਘ ਨੇ ਇਹ ਛਾਲ ਕਿਵੇਂ ਮਾਰੀ? ਲੰਡਨ ਵਿੱਚ ਰਹਿੰਦਿਆਂ ਫੌਜਾ ਸਿੰਘ ਜੀ ਸਥਾਨਕ ਸਿੱਖ ਭਾਈਚਾਰੇ ਨਾਲ ਜੁੜ ਗਏ। ਇੱਥੇ ਹੀ ਉਹਨਾਂ ਦੀ ਮੁਲਾਕਾਤ ਹਰਮਿੰਦਰ ਸਿੰਘ ਨਾਂ ਦੇ ਇੱਕ ਕੋਚ ਨਾਲ ਹੋਈ। ਹਰਮਿੰਦਰ ਸਿੰਘ ਨੇ ਫੌਜਾ ਸਿੰਘ ਦੀ ਦੌੜਨ ਦੀ ਲਗਨ ਅਤੇ ਸਟੈਮਿਨਾ ਨੂੰ ਦੇਖਿਆ ਅਤੇ ਉਹ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਫੌਜਾ ਸਿੰਘ ਜੀ ਨੂੰ ਮਜ਼ਾਕ ਵਿੱਚ ਕਿਹਾ, "ਬਾਪੂ, ਤੁਸੀਂ ਤਾਂ ਮੈਰਾਥਨ ਦੌੜ ਸਕਦੇ ਹੋ।" ਇਹ ਗੱਲ ਫੌਜਾ ਸਿੰਘ ਦੇ ਦਿਲ ਵਿੱਚ ਘਰ ਕਰ ਗਈ। ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਰਾਥਨ ਕੀ ਹੁੰਦੀ ਹੈ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ 26.2 ਮੀਲ ਦੀ ਇੱਕ ਲੰਬੀ ਦੌੜ ਹੈ, ਤਾਂ ਉਹਨਾਂ ਨੇ ਇਸ ਨੂੰ ਇੱਕ ਚੁਣੌਤੀ ਵਜੋਂ ਸਵੀਕਾਰ ਕੀਤਾ। 81 ਸਾਲ ਦੀ ਉਮਰ ਵਿੱਚ ਜਿੱਥੇ ਲੋਕ ਸਹੀ ਤਰ੍ਹਾਂ ਚੱਲ ਨਹੀਂ ਸਕਦੇ, ਉੱਥੇ ਫੌਜਾ ਸਿੰਘ ਨੇ ਮੈਰਾਥਨ ਲਈ ਟ੍ਰੇਨਿੰਗ ਸ਼ੁਰੂ ਕਰ ਦਿੱਤੀ। ਉਹਨਾਂ ਦੇ ਕੋਚ ਨੇ ਉਹਨਾਂ ਲਈ ਇੱਕ ਖਾਸ ਟ੍ਰੇਨਿੰਗ ਪਲਾਨ ਅਤੇ ਡਾਈਟ ਤਿਆਰ ਕੀਤੀ। ਉਹਨਾਂ ਦੀ ਖੁਰਾਕ ਬਹੁਤ ਸਾਦੀ ਸੀ: ਦਾਲ, ਰੋਟੀ, ਸਬਜ਼ੀਆਂ, ਦਹੀਂ ਅਤੇ ਅਦਰਕ ਲਸਣ ਦੀ ਚਾਹ। ਉਹ ਹਰ ਰੋਜ਼ 10 ਮੀਲ ਦੌੜਦੇ ਅਤੇ ਤੁਰਦੇ ਸਨ। ਸ਼ੁਰੂ ਵਿੱਚ ਲੋਕਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ। ਉਹਨਾਂ ਨੇ ਸੋਚਿਆ ਕਿ ਇਹ ਬਜ਼ੁਰਗ ਪਾਗਲ ਹੋ ਗਿਆ ਹੈ, ਪਰ ਫੌਜਾ ਸਿੰਘ ਦੇ ਇਰਾਦੇ ਪੱਕੇ ਸਨ। ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹ ਸਵੇਰੇ ਜਲਦੀ ਉੱਠਦੇ ਅਤੇ ਆਪਣੀ ਟ੍ਰੇਨਿੰਗ 'ਤੇ ਨਿਕਲ ਜਾਂਦੇ। ਇਹ ਸਫ਼ਰ ਸੌਖਾ ਨਹੀਂ ਸੀ, ਪਰ ਉਹਨਾਂ ਦੇ ਅੰਦਰ ਦੀ ਅੱਗ ਉਹਨਾਂ ਨੂੰ ਅੱਗੇ ਵਧਾਉਂਦੀ ਰਹੀ। ਉਹ ਸਾਬਤ ਕਰਨਾ ਚਾਹੁੰਦੇ ਸਨ ਕਿ ਨਾ ਸਿਰਫ਼ ਦੁਨੀਆ ਨੂੰ, ਬਲਕਿ ਆਪਣੇ ਆਪ ਨੂੰ ਵੀ, ਕਿ ਉਹ ਅਜੇ ਖਤਮ ਨਹੀਂ ਹੋਏ। ਅਤੇ ਫਿਰ ਉਹ ਦਿਨ ਆਇਆ ਜਿਸ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। 99 ਸਾਲ ਦੀ ਉਮਰ ਵਿੱਚ ਫੌਜਾ ਸਿੰਘ ਜੀ ਨੇ ਆਪਣੀ ਪਹਿਲੀ ਲੰਡਨ ਮੈਰਾਥਨ ਵਿੱਚ ਹਿੱਸਾ ਲਿਆ। ਕੀ ਉਹ ਇਸ ਨੂੰ ਪੂਰਾ ਕਰ ਸਕੇ? ਸਾਲ 2000, ਲੰਡਨ ਮੈਰਾਥਨ ਦਾ ਦਿਨ। ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਅਤੇ ਤਜਰਬੇਕਾਰ ਦੌੜਾਕ ਸਟਾਰਟਿੰਗ ਲਾਈਨ 'ਤੇ ਖੜ੍ਹੇ ਸਨ। ਉਹਨਾਂ ਦੇ ਵਿਚਕਾਰ ਇੱਕ 99 ਸਾਲ ਦਾ ਪਤਲਾ ਜਿਹਾ, ਚਿੱਟੀ ਦਾੜ੍ਹੀ ਅਤੇ ਪੀਲੀ ਪੱਗ ਵਾਲਾ ਬਜ਼ੁਰਗ ਵੀ ਖੜ੍ਹਾ ਸੀ, ਫੌਜਾ ਸਿੰਘ। ਜਦੋਂ ਦੌੜ ਸ਼ੁਰੂ ਹੋਈ ਤਾਂ ਕੈਮਰੇ ਅਤੇ ਦਰਸ਼ਕਾਂ ਦੀਆਂ ਨਜ਼ਰਾਂ ਨੌਜਵਾਨ ਐਥਲੀਟਾਂ 'ਤੇ ਸਨ। ਕਿਸੇ ਨੇ ਫੌਜਾ ਸਿੰਘ ਵੱਲ ਧਿਆਨ ਨਹੀਂ ਦਿੱਤਾ। ਪਰ ਜਿਵੇਂ-ਜਿਵੇਂ ਘੰਟੇ ਬੀਤਦੇ ਗਏ, ਇੱਕ ਕਹਾਣੀ ਬਣ ਰਹੀ ਸੀ। Fauja Singh ਹੌਲੀ-ਹੌਲੀ ਪਰ ਲਗਾਤਾਰ ਦੌੜ ਰਹੇ ਸਨ। ਉਹਨਾਂ ਦੇ ਚਿਹਰੇ 'ਤੇ ਥਕਾਵਟ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ। ਜਦੋਂ ਉਹ 6 ਘੰਟੇ 54 ਮਿੰਟ ਵਿੱਚ ਫਿਨਿਸ਼ ਲਾਈਨ 'ਤੇ ਪਹੁੰਚੇ, ਤਾਂ ਪੂਰਾ ਸਟੇਡੀਅਮ ਤਾੜੀਆਂ ਨਾਲ ਗੂੰਜ ਉੱਠਿਆ। ਲੋਕ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਕਰ ਪਾ ਰਹੇ ਸਨ ਕਿ ਇੱਕ 99 ਸਾਲ ਦਾ ਆਦਮੀ, ਜਿਸ ਨੇ ਸਿਰਫ਼ ਕੁਝ ਸਾਲ ਪਹਿਲਾਂ ਹੀ ਦੌੜਨਾ ਸ਼ੁਰੂ ਕੀਤਾ ਸੀ, ਨੇ ਦੁਨੀਆ ਦੀ ਸਭ ਤੋਂ ਮੁਸ਼ਕਿਲ ਮੈਰਾਥਨਾਂ ਵਿੱਚੋਂ ਇੱਕ ਨੂੰ ਪੂਰਾ ਕਰ ਲਿਆ ਸੀ। ਇਹ ਸਿਰਫ਼ ਇੱਕ ਦੌੜ ਦੀ ਜਿੱਤ ਨਹੀਂ ਸੀ, ਇਹ ਮਨੁੱਖੀ ਜਜ਼ਬੇ ਦੀ ਜਿੱਤ ਸੀ। ਇਸ ਘਟਨਾ ਨੇ Fauja Singh ਨੂੰ ਰਾਤੋਂ ਰਾਤ ਇੱਕ ਸੈਲੀਬ੍ਰਿਟੀ ਬਣਾ ਦਿੱਤਾ। ਅਖਬਾਰਾਂ ਅਤੇ ਟੀਵੀ ਚੈਨਲਾਂ 'ਤੇ ਉਹਨਾਂ ਦੀਆਂ ਖਬਰਾਂ ਛਪ ਗਈਆਂ। ਉਹ Turbaned Tornado ਦੇ ਨਾਂ ਨਾਲ ਮਸ਼ਹੂਰ ਹੋ ਗਏ। ਇਹ ਸਿਰਫ਼ ਸ਼ੁਰੂਆਤ ਸੀ। ਇਸ ਤੋਂ ਬਾਅਦ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਇੱਕ ਤੋਂ ਬਾਅਦ ਇੱਕ ਰਿਕਾਰਡ ਤੋੜਦੇ ਚਲੇ ਗਏ। ਉਹ ਦੁਨੀਆ ਲਈ ਇੱਕ ਜਿਉਂਦਾ ਜਾਗਦਾ ਚਮਤਕਾਰ ਬਣ ਗਏ ਸਨ। ਪਰ ਅਸਲੀ ਇਤਿਹਾਸ ਤਾਂ 100 ਸਾਲ ਦੀ ਉਮਰ ਵਿੱਚ ਲਿਖਿਆ ਜਾਣਾ ਸੀ। ਉਹ ਕਿਹੜਾ ਰਿਕਾਰਡ ਸੀ ਜਿਸ ਨੇ Fauja Singh ਦਾ ਨਾਮ Guinness Book of the World Records ਵਿੱਚ ਹਮੇਸ਼ਾ ਲਈ ਦਰਜ ਕਰ ਦਿੱਤਾ? Fauja Singh ਲਈ ਉਮਰ ਸਿਰਫ਼ ਇੱਕ ਅੰਕੜਾ ਸੀ ਅਤੇ ਉਹਨਾਂ ਨੇ ਇਸ ਨੂੰ ਵਾਰ-ਵਾਰ ਸਾਬਿਤ ਕੀਤਾ। 90 ਸਾਲ ਦੀ ਉਮਰ ਵਿੱਚ ਉਹਨਾਂ ਨੇ ਲੰਡਨ ਮੈਰਾਥਨ ਵਿੱਚ 90 ਪਲੱਸ ਉਮਰ ਵਰਗ ਵਿੱਚ ਇੱਕ ਨਵਾਂ ਬ੍ਰਿਟਿਸ਼ ਰਿਕਾਰਡ ਬਣਾਇਆ, ਪਰ ਉਹਨਾਂ ਦਾ ਸਭ ਤੋਂ ਵੱਡਾ ਕਾਰਨਾਮਾ ਅਜੇ ਬਾਕੀ ਸੀ। 16 October 2011, Toronto Waterfront Marathon, Canada. ਇਸ ਦਿਨ Fauja Singh 100 ਸਾਲ ਦੇ ਹੋ ਚੁੱਕੇ ਸਨ। ਉਹਨਾਂ ਨੇ ਇਸ ਮੈਰਾਥਨ ਵਿੱਚ ਹਿੱਸਾ ਲਿਆ ਅਤੇ ਇਸ ਨੂੰ 8 ਘੰਟੇ 11 ਮਿੰਟ ਅਤੇ 6 ਸਕਿੰਟ ਵਿੱਚ ਪੂਰਾ ਕੀਤਾ। ਇਸ ਦੇ ਨਾਲ ਹੀ ਉਹ ਦੁਨੀਆ ਦੇ ਪਹਿਲੇ 100 ਸਾਲ ਦੇ ਵਿਅਕਤੀ ਬਣ ਗਏ ਜਿਨ੍ਹਾਂ ਨੇ ਇੱਕ ਪੂਰੀ ਮੈਰਾਥਨ ਦੌੜੀ ਹੋਵੇ। ਇਸ ਉਪਲਬਧੀ ਨੇ ਉਹਨਾਂ ਦਾ ਨਾਮ ਇਤਿਹਾਸ ਦੇ ਪੰਨਿਆਂ 'ਤੇ ਸੁਨਹਿਰੀ ਅੱਖਰਾਂ ਵਿੱਚ ਲਿਖ ਦਿੱਤਾ। Guinness Book of the World Records ਨੇ ਉਹਨਾਂ ਨੂੰ ਵਰਲਡਜ਼ ਓਲਡੈਸਟ ਮੈਰਾਥਨ ਰਨਰ ਵਜੋਂ ਮਾਨਤਾ ਦਿੱਤੀ। ਇਹ ਸਿਰਫ਼ ਇੱਕ ਰਿਕਾਰਡ ਨਹੀਂ ਸੀ, ਇਹ ਦੁਨੀਆ ਭਰ ਦੇ ਬਜ਼ੁਰਗਾਂ ਲਈ ਇੱਕ ਸੰਦੇਸ਼ ਸੀ ਕਿ ਜ਼ਿੰਦਗੀ 60 'ਤੇ ਖਤਮ ਨਹੀਂ ਹੁੰਦੀ, ਤੁਸੀਂ ਕਿਸੇ ਵੀ ਉਮਰ ਵਿੱਚ ਨਵੀਂ ਸ਼ੁਰੂਆਤ ਕਰ ਸਕਦੇ ਹੋ। ਇਸੇ ਦੌੜ ਵਿੱਚ ਉਹਨਾਂ ਨੇ 100 ਮੀਟਰ ਤੋਂ ਲੈ ਕੇ 5000 ਮੀਟਰ ਤੱਕ ਦੇ 8 ਹੋਰ ਵਿਸ਼ਵ ਰਿਕਾਰਡ ਵੀ ਤੋੜੇ। ਇਹ ਇੱਕ ਅਵਿਸ਼ਵਾਸਯੋਗ, ਅਦੁੱਤੀ ਅਤੇ ਇਤਿਹਾਸਿਕ ਪ੍ਰਦਰਸ਼ਨ ਸੀ। Fauja Singh ਜੀ ਹੁਣ ਸਿਰਫ਼ ਇੱਕ ਦੌੜਾਕ ਨਹੀਂ, ਸਗੋਂ ਇੱਕ ਗਲੋਬਲ ਆਈਕਨ ਬਣ ਚੁੱਕੇ ਸਨ, ਜਿਨ੍ਹਾਂ ਦੀ ਕਹਾਣੀ ਹਰ ਕਿਸੇ ਦੀ ਜ਼ੁਬਾਨ 'ਤੇ ਸੀ। ਰਿਕਾਰਡਾਂ ਤੋਂ ਪਰੇ Fauja Singh ਜੀ ਦੀ ਤਾਕਤ ਦਾ ਅਸਲ ਰਾਜ਼ ਕੀ ਸੀ? ਕੀ ਇਹ ਸਿਰਫ਼ ਉਹਨਾਂ ਦੀ ਡਾਈਟ ਸੀ ਜਾਂ ਇਸ ਪਿੱਛੇ ਕੋਈ ਹੋਰ ਸ਼ਕਤੀ ਸੀ? ਜਦੋਂ ਵੀ ਕੋਈ Fauja Singh ਜੀ ਨੂੰ ਉਹਨਾਂ ਦੀ ਲੰਬੀ ਉਮਰ ਅਤੇ ਅਦੁੱਤੀ ਊਰਜਾ ਦਾ ਰਾਜ਼ ਪੁੱਛਦਾ ਸੀ, ਤਾਂ ਉਹਨਾਂ ਦਾ ਜਵਾਬ ਬਹੁਤ ਸਾਦਾ ਹੁੰਦਾ ਸੀ। ਉਹ ਕਹਿੰਦੇ ਸਨ, "ਮੈਂ ਚਿੰਤਾ ਨਹੀਂ ਕਰਦਾ, ਕਿਉਂਕਿ ਚਿੰਤਾ ਸ਼ਿਖਾ ਸਮਾਨ ਹੈ।" ਉਹਨਾਂ ਦਾ ਮੰਨਣਾ ਸੀ ਕਿ ਜ਼ਿਆਦਾਤਰ ਬਿਮਾਰੀਆਂ ਅਤੇ ਬੁਢਾਪੇ ਦਾ ਕਾਰਨ ਤਣਾਅ ਅਤੇ ਨਕਾਰਾਤਮਕ ਸੋਚ ਹੈ। ਉਹ ਹਮੇਸ਼ਾ ਖੁਸ਼ ਰਹਿੰਦੇ ਸਨ, ਹੱਸਦੇ ਸਨ ਅਤੇ ਹਰ ਸਥਿਤੀ ਨੂੰ ਸਕਾਰਾਤਮਕ ਨਜ਼ਰੀਏ ਨਾਲ ਦੇਖਦੇ ਸਨ।
ਉਹਨਾਂ ਦੀ ਦੂਜੀ ਵੱਡੀ ਤਾਕਤ ਉਹਨਾਂ ਦਾ ਵਿਸ਼ਵਾਸ ਸੀ। ਉਹ ਇੱਕ ਸ਼ਰਧਾਵਾਨ ਸਿੱਖ ਸਨ ਅਤੇ ਉਹਨਾਂ ਦਾ ਮੰਨਣਾ ਸੀ ਕਿ ਵਾਹਿਗੁਰੂ ਜੀ ਨੇ ਉਹਨਾਂ ਨੂੰ ਇਹ ਕੰਮ ਕਰਨ ਲਈ ਚੁਣਿਆ ਹੈ। ਉਹ ਕਹਿੰਦੇ ਸਨ, "ਜਦੋਂ ਮੈਂ ਦੌੜਦਾ ਹਾਂ, ਮੈਂ ਵਾਹਿਗੁਰੂ ਜੀ ਨਾਲ ਗੱਲਾਂ ਕਰਦਾ ਹਾਂ।" ਦੌੜਨਾ ਉਹਨਾਂ ਲਈ ਇੱਕ ਅਧਿਆਤਮਕ ਅਨੁਭਵ ਸੀ, ਇੱਕ ਕਿਸਮ ਦੀ ਭਗਤੀ ਸੀ। ਇਸ ਤੋਂ ਇਲਾਵਾ ਉਹਨਾਂ ਦੀ ਸਾਦੀ ਜੀਵਨ ਸ਼ੈਲੀ ਵੀ ਇੱਕ ਵੱਡਾ ਕਾਰਨ ਸੀ। ਉਹ ਤਲੀਆਂ ਹੋਈਆਂ ਚੀਜ਼ਾਂ, ਸ਼ਰਾਬ ਅਤੇ ਸਿਗਰਟ ਤੋਂ ਦੂਰ ਰਹਿੰਦੇ ਸਨ। ਉਹਨਾਂ ਦੀ ਖੁਰਾਕ ਵਿੱਚ ਮੁੱਖ ਤੌਰ 'ਤੇ ਅਦਰਕ, ਲਸਣ, ਦਾਲਾਂ ਅਤੇ ਸਬਜ਼ੀਆਂ ਸ਼ਾਮਲ ਸਨ। ਉਹ ਕਹਿੰਦੇ ਸਨ ਕਿ ਇੱਕ ਖੁਸ਼ ਇਨਸਾਨ ਹੀ ਇੱਕ ਸਿਹਤਮੰਦ ਇਨਸਾਨ ਹੋ ਸਕਦਾ ਹੈ। ਉਹਨਾਂ ਦਾ ਫਲਸਫਾ ਸੀ, ਘੱਟ ਖਾਓ, ਜ਼ਿਆਦਾ ਹੱਸੋ ਅਤੇ ਹਮੇਸ਼ਾ ਚੱਲਦੇ ਰਹੋ, ਭਾਵੇਂ ਹੌਲੀ ਹੀ ਸਹੀ। ਇਹ ਸਧਾਰਨ ਸਿਧਾਂਤ ਹੀ ਉਹਨਾਂ ਦੀ ਅਸਧਾਰਨ ਜ਼ਿੰਦਗੀ ਦਾ ਆਧਾਰ ਸਨ। ਉਹ ਸਰੀਰਕ ਤੌਰ 'ਤੇ ਹੀ ਨਹੀਂ, ਸਗੋਂ ਮਾਨਸਿਕ ਅਤੇ ਅਧਿਆਤਮਕ ਤੌਰ 'ਤੇ ਵੀ ਬਹੁਤ ਮਜ਼ਬੂਤ ਸਨ। ਫੌਜਾ ਸਿੰਘ ਜੀ ਸਿਰਫ ਇੱਕ ਐਥਲੀਟ ਨਹੀਂ ਰਹੇ, ਉਹ ਇੱਕ ਬ੍ਰਾਂਡ ਬਣ ਗਏ। ਐਡੀਡਾਸ ਵਰਗੀ ਵੱਡੀ ਕੰਪਨੀ ਨੇ ਉਹਨਾਂ ਨੂੰ ਆਪਣਾ ਚਿਹਰਾ ਕਿਉਂ ਬਣਾਇਆ ਅਤੇ ਉਹਨਾਂ ਦੀ ਵਿਰਾਸਤ ਦੌੜ ਦੇ ਮੈਦਾਨ ਤੋਂ ਬਾਹਰ ਕਿਵੇਂ ਫੈਲੀ? ਫੌਜਾ ਸਿੰਘ ਜੀ ਦੀ ਪ੍ਰਸਿੱਧੀ ਸਿਰਫ ਮੈਰਾਥਨ ਸਰਕਟ ਤੱਕ ਹੀ ਸੀਮਿਤ ਨਹੀਂ ਰਹੀ, ਉਹ ਇੱਕ ਗਲੋਬਲ ਫਿਨੋਮੀਨਨ ਬਣ ਗਏ। 2004 ਵਿੱਚ ਦੁਨੀਆ ਦੀ ਸਭ ਤੋਂ ਵੱਡੀ ਸਪੋਰਟਸ ਕੰਪਨੀਆਂ ਵਿੱਚੋਂ ਇੱਕ ਐਡੀਡਾਸ ਨੇ ਉਹਨਾਂ ਨੂੰ ਆਪਣੀ ਇੰਪੋਸੀਬਲ is nothing ਮੁਹਿੰਮ ਲਈ ਸਾਈਨ ਕੀਤਾ। ਉਹਨਾਂ ਦੇ ਪੋਸਟਰ ਡੇਵਿਡ ਬੈਕਹਮ ਅਤੇ ਮੁਹੰਮਦ ਅਲੀ ਵਰਗੇ ਦਿੱਗਜਾਂ ਦੇ ਨਾਲ ਲੱਗੇ। ਇਹ ਇੱਕ ਸਿੱਖ ਲਈ, ਇੱਕ ਪੰਜਾਬੀ ਲਈ, ਇੱਕ ਭਾਰਤੀ ਲਈ ਬਹੁਤ ਵੱਡੀ ਗੱਲ ਸੀ। ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਪ੍ਰਤਿਭਾ ਅਤੇ ਹਿੰਮਤ ਦੀ ਕੋਈ ਉਮਰ ਜਾਂ ਪਛਾਣ ਨਹੀਂ ਹੁੰਦੀ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਪ੍ਰਸਿੱਧੀ ਨੂੰ ਚੰਗੇ ਕੰਮਾਂ ਲਈ ਵਰਤਿਆ। ਉਹਨਾਂ ਨੇ ਵੱਖ-ਵੱਖ ਚੈਰਿਟੀਜ਼ ਲਈ ਪੈਸਾ ਇਕੱਠਾ ਕੀਤਾ, ਖਾਸ ਕਰਕੇ ਬਲਿਸ, ਜੋ ਸਮੇਂ ਤੋਂ ਪਹਿਲਾਂ ਜਨਮੇ ਬੱਚਿਆਂ ਦੀ ਮਦਦ ਕਰਦੀ ਹੈ। ਉਹਨਾਂ ਨੇ 2012 ਦੀਆਂ ਲੰਡਨ ਓਲੰਪਿਕਸ ਵਿੱਚ ਓਲੰਪਿਕ ਮਸ਼ਾਲ ਵੀ ਚੁੱਕੀ, ਜੋ ਉਹਨਾਂ ਦੇ ਜੀਵਨ ਦਾ ਇੱਕ ਹੋਰ ਸੁਨਹਿਰੀ ਪਲ ਸੀ। ਉਹ ਨੌਜਵਾਨਾਂ ਲਈ ਇੱਕ ਰੋਲ ਮਾਡਲ ਬਣ ਗਏ, ਉਹਨਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਤੇ ਆਪਣੇ ਸੁਪਨਿਆਂ ਦਾ ਪਿੱਛਾ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਦੀ ਪੱਗ ਅਤੇ ਦਾੜ੍ਹੀ ਸਿੱਖ ਪਛਾਣ ਦਾ ਇੱਕ ਗਲੋਬਲ ਪ੍ਰਤੀਕ ਬਣ ਗਈ, ਜਿਸ ਨੇ ਦੁਨੀਆ ਨੂੰ ਸਿੱਖੀ ਦੇ ਸਕਾਰਾਤਮਕ ਪਹਿਲੂਆਂ ਤੋਂ ਜਾਣੂ ਕਰਵਾਇਆ। ਉਹਨਾਂ ਦੀ ਵਿਰਾਸਤ ਸਿਰਫ ਉਹਨਾਂ ਦੇ ਰਿਕਾਰਡਾਂ ਵਿੱਚ ਨਹੀਂ, ਸਗੋਂ ਉਹਨਾਂ ਕਰੋੜਾਂ ਦਿਲਾਂ ਵਿੱਚ ਹੈ ਜਿਨ੍ਹਾਂ ਨੂੰ ਉਹਨਾਂ ਨੇ ਛੂਹਿਆ। 2013 ਵਿੱਚ 101 ਸਾਲ ਦੀ ਉਮਰ ਵਿੱਚ ਫੌਜਾ ਸਿੰਘ ਨੇ ਹਾਂਗਕਾਂਗ ਮੈਰਾਥਨ ਦੀ 10 ਕਿਲੋਮੀਟਰ ਦੌੜ ਵਿੱਚ ਹਿੱਸਾ ਲੈਣ ਤੋਂ ਬਾਅਦ ਪ੍ਰਤੀਯੋਗੀ ਦੌੜ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ, "ਮੈਨੂੰ ਲੱਗਦਾ ਹੈ ਕਿ ਮੇਰਾ ਸਰੀਰ ਹੁਣ ਥੱਕ ਗਿਆ ਹੈ। ਮੈਂ ਰਿਟਾਇਰ ਹੋ ਰਿਹਾ ਹਾਂ, ਪਰ ਮੈਂ ਦੌੜਨਾ ਬੰਦ ਨਹੀਂ ਕਰਾਂਗਾ।" ਉਹਨਾਂ ਨੇ ਕਿਹਾ ਕਿ ਉਹ ਆਪਣੀ ਸਿਹਤ ਤੇ ਚੈਰਿਟੀ ਲਈ ਦੌੜਦੇ ਰਹਿਣਗੇ। ਰਿਟਾਇਰਮੈਂਟ ਤੋਂ ਬਾਅਦ ਉਹ ਆਪਣਾ ਜ਼ਿਆਦਾਤਰ ਸਮਾਂ ਲੰਡਨ ਅਤੇ ਪੰਜਾਬ ਵਿੱਚ ਆਪਣੇ ਪਰਿਵਾਰ ਨਾਲ ਬਿਤਾਉਣ ਲੱਗੇ। ਉਹ ਲੋਕਾਂ ਨੂੰ ਮਿਲਦੇ, ਉਹਨਾਂ ਨੂੰ ਪ੍ਰੇਰਿਤ ਕਰਦੇ ਅਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣਦੇ। ਉਹ ਸਵੇਰੇ ਜਲਦੀ ਉੱਠਦੇ, ਸੈਰ ਕਰਦੇ ਅਤੇ ਗੁਰਦੁਆਰਾ ਸਾਹਿਬ ਜਾਂਦੇ। ਉਹਨਾਂ ਦੀ ਜ਼ਿੰਦਗੀ ਇੱਕ ਸ਼ਾਂਤ ਅਤੇ ਸੰਤੁਸ਼ਟ ਤਰੀਕੇ ਨਾਲ ਅੱਗੇ ਵਧ ਰਹੀ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਹਾਸਲ ਕਰ ਲਿਆ ਸੀ: ਨਾਮ, ਸ਼ੋਹਰਤ ਅਤੇ ਸਭ ਤੋਂ ਵੱਧ ਇੱਜ਼ਤ। ਉਹਨਾਂ ਨੇ ਦੁਨੀਆ ਨੂੰ ਦਿਖਾ ਦਿੱਤਾ ਸੀ ਕਿ ਜੇਕਰ ਇਰਾਦੇ ਮਜ਼ਬੂਤ ਹੋਣ ਤਾਂ ਕੁਝ ਵੀ ਅਸੰਭਵ ਨਹੀਂ ਹੈ। ਉਹ ਆਪਣੀ ਜ਼ਿੰਦਗੀ ਦੇ ਆਖਰੀ ਸਾਲਾਂ ਨੂੰ ਸ਼ਾਂਤੀ ਅਤੇ ਸਕੂਨ ਨਾਲ ਬਿਤਾ ਰਹੇ ਸਨ।
ਇਸ ਗੱਲ ਤੋਂ ਅਣਜਾਣ ਕਿ ਕਿਸਮਤ ਨੇ ਉਹਨਾਂ ਦੀ ਜ਼ਿੰਦਗੀ ਦੀ ਫਿਨਿਸ਼ ਲਾਈਨ ਬਹੁਤ ਹੀ ਅਚਾਨਕ ਅਤੇ ਦੁਖਦਾਈ ਢੰਗ ਨਾਲ ਤੈਅ ਕਰ ਦਿੱਤੀ ਸੀ। ਅਤੇ ਫੇਰ ਆਈ ਉਹ ਮੰਦਭਾਗੀ ਤਰੀਕ, 14 ਜੁਲਾਈ 2025। ਜਲੰਧਰ ਦੀ ਉਸ ਸੜਕ ਤੇ ਆਖਿਰ ਕੀ ਹੋਇਆ ਸੀ? 14 ਜੁਲਾਈ 2025, ਫੌਜਾ ਸਿੰਘ ਉਸ ਸਮੇਂ ਪੰਜਾਬ ਵਿੱਚ ਸਨ ਅਤੇ ਆਪਣੇ ਜੱਦੀ ਸ਼ਹਿਰ ਜਲੰਧਰ ਦੇ ਨੇੜੇ ਰਹਿ ਰਹੇ ਸਨ। ਉਹ ਜਲੰਧਰ ਦੇ ਬਿਆਸ ਪਿੰਡ ਦੇ ਰਹਿਣ ਵਾਲੇ ਸਨ ਤੇ ਬੀਤੀ ਰਾਤ ਜਦੋਂ ਉਹ ਘਰ ਦੇ ਬਾਹਰ ਸੈਰ ਕਰ ਰਹੇ ਸਨ ਤਾਂ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਹਸਪਤਾਲ ਵਿੱਚ ਇਲਾਜ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ। 114 ਸਾਲ ਤੱਕ ਦੁਨੀਆ ਦੀਆਂ ਸਭ ਤੋਂ ਲੰਬੀਆਂ ਦੌੜਾਂ ਵਿੱਚ ਜਿੱਤਣ ਵਾਲਾ ਉਹ ਸਰੀਰ, ਜਿਸ ਨੇ ਕਦੇ ਹਾਰ ਨਹੀਂ ਮੰਨੀ ਸੀ, ਇਸ ਹਾਦਸੇ ਵਿੱਚ ਬੇਵੱਸ ਹੋ ਗਿਆ। ਉਹ ਸ਼ਖਸ ਜਿਸ ਨੇ 100 ਸਾਲ ਦੀ ਉਮਰ ਵਿੱਚ ਮੈਰਾਥਨ ਦੀ ਫਿਨਿਸ਼ ਲਾਈਨ ਨੂੰ ਪਾਰ ਕੀਤਾ ਸੀ, ਉਸ ਦੀ ਜ਼ਿੰਦਗੀ ਦੀ ਦੌੜ ਇੱਕ ਸੜਕ ਹਾਦਸੇ ਵਿੱਚ ਅਚਾਨਕ ਖਤਮ ਹੋ ਗਈ। ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ ਅਤੇ ਦੁਨੀਆ ਭਰ ਵਿੱਚ ਸੋਗ ਦੀ ਲਹਿਰ ਦੌੜ ਗਈ। ਕਿਸੇ ਨੂੰ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਸਿੱਖ ਸੁਪਰਮੈਨ ਹੁਣ ਨਹੀਂ ਰਹੇ। ਕੀ ਫੌਜਾ ਸਿੰਘ ਸੱਚਮੁੱਚ ਚਲੇ ਗਏ ਹਨ? ਸਰੀਰਕ ਤੌਰ ਤੇ ਹਾਂ, ਪਰ ਉਹਨਾਂ ਦੀ ਵਿਰਾਸਤ, ਉਹਨਾਂ ਦੀ ਸੋਚ ਅਤੇ ਉਹਨਾਂ ਦੀ ਪ੍ਰੇਰਨਾ ਹਮੇਸ਼ਾ ਜ਼ਿੰਦਾ ਰਹੇਗੀ। ਉਹ ਸਾਨੂੰ ਸਿਖਾ ਗਏ ਕਿ ਉਮਰ ਸਿਰਫ ਇੱਕ ਨੰਬਰ ਹੈ ਅਤੇ ਜਜ਼ਬਾ ਸਭ ਤੋਂ ਵੱਡੀ ਤਾਕਤ ਹੈ। ਉਹ ਸਾਨੂੰ ਦੱਸ ਗਏ ਕਿ ਜ਼ਿੰਦਗੀ ਵਿੱਚ ਦੁੱਖ ਅਤੇ ਤਕਲੀਫਾਂ ਆਉਂਦੀਆਂ ਹਨ, ਪਰ ਅਸੀਂ ਉਹਨਾਂ ਨੂੰ ਆਪਣੀ ਤਾਕਤ ਬਣਾ ਸਕਦੇ ਹਾਂ। ਫੌਜਾ ਸਿੰਘ ਸਿਰਫ ਇੱਕ ਦੌੜਾਕ ਨਹੀਂ ਸਨ, ਉਹ ਇੱਕ ਅਧਿਆਪਕ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨਾਲ ਸਾਨੂੰ ਸਬਕ ਸਿਖਾਏ। ਉਹਨਾਂ ਨੇ ਦੁਨੀਆ ਨੂੰ ਦਿਖਾਇਆ ਕਿ ਇੱਕ ਸਿੱਖ ਦੀ ਪਛਾਣ ਕੀ ਹੈ: ਹਿੰਮਤ, ਦ੍ਰਿੜਤਾ, ਸੇਵਾ ਅਤੇ ਚੜ੍ਹਦੀ ਕਲਾ। ਜਦੋਂ ਵੀ ਕੋਈ ਬਜ਼ੁਰਗ ਆਪਣੇ ਜੋਗਿੰਗ ਸ਼ੂਜ਼ ਪਹਿਨੇਗਾ, ਜਦੋਂ ਵੀ ਕੋਈ ਨੌਜਵਾਨ ਹਾਰ ਮੰਨਣ ਦੀ ਬਜਾਏ ਇੱਕ ਹੋਰ ਕਦਮ ਚੁੱਕੇਗਾ, ਜਦੋਂ ਵੀ ਕੋਈ ਉਮਰ ਦੀਆਂ ਹੱਦਾਂ ਨੂੰ ਤੋੜਨ ਬਾਰੇ ਸੋਚੇਗਾ, ਤਾਂ ਫੌਜਾ ਸਿੰਘ ਜੀ ਦਾ ਨਾਮ ਯਾਦ ਆਵੇਗਾ। ਉਹ ਸਿਰਫ ਹੱਡੀਆਂ ਅਤੇ ਮਾਸ ਦਾ ਸਰੀਰ ਨਹੀਂ ਸਨ, ਉਹ ਇੱਕ ਉਮੀਦ ਦੀ ਕਿਰਨ ਸਨ ਅਤੇ ਉਹ ਕਿਰਨ ਕਦੇ ਨਹੀਂ ਬੁਝੇਗੀ। ਉਹ ਸਾਡੇ ਦਿਲਾਂ ਵਿੱਚ, ਸਾਡੀਆਂ ਯਾਦਾਂ ਵਿੱਚ ਅਤੇ ਇਤਿਹਾਸ ਦੇ ਪੰਨਿਆਂ ਵਿੱਚ ਹਮੇਸ਼ਾ ਦੌੜਦੇ ਰਹਿਣਗੇ। ਉਹਨਾਂ ਦੀ ਕਹਾਣੀ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੀ ਰਹੇਗੀ। ਤਾਂ ਦੋਸਤੋ, ਇਹ ਸੀ ਕਹਾਣੀ ਸਾਡੇ ਆਪਣੇ ਸਰਦਾਰ ਫੌਜਾ ਸਿੰਘ ਜੀ ਦੀ, ਇੱਕ ਕਿਸਾਨ, ਇੱਕ ਪਿਤਾ, ਇੱਕ ਪਤੀ ਅਤੇ ਇੱਕ ਮਹਾਨ ਦੌੜਾਕ। ਅਸੀਂ ਪੰਜਾਬੀ ਫੈਕਟੋਪੀਡੀਆ ਵੱਲੋਂ ਇਸ ਮਹਾਨ ਰੂਹ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਤੁਹਾਨੂੰ ਇਸ ਤੋਂ ਪ੍ਰੇਰਨਾ ਮਿਲੀ ਹੋਵੇਗੀ। ਫੌਜਾ ਸਿੰਘ ਜੀ ਦਾ ਸੰਦੇਸ਼ ਸਾਦਾ ਸੀ, ਚੱਲਦੇ ਰਹੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਫੌਜਾ ਸਿੰਘ ਜੀ ਦੀ ਵਿਰਾਸਤ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਸਕੇ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਪ੍ਰੇਰਨਾਦਾਇਕ ਹਿੱਸਾ ਕਿਹੜਾ ਲੱਗਿਆ ਅਤੇ ਜੇਕਰ ਤੁਸੀਂ ਅਜੇ ਤੱਕ ਪੰਜਾਬੀ ਫੈਕਟੋਪੀਡੀਆ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਕਰ ਲਓ, ਤਾਂ ਜੋ ਤੁਸੀਂ ਸਾਡੀ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ। ਅਸੀਂ ਮਿਲਾਂਗੇ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ, ਇੱਕ ਨਵੇਂ ਤੱਥ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।